ਮੇਰੀ ਗੱਲ ਸੁਣ।
ਹੂੰ।
ਉਹ ਦੇਖ ਕੇ ਵਗ ਗਿਆ, ਦੇਖ ਲੈ।
ਉਹ ਐ ਨਹੀਂ ਕੁਛ ਕਹਿੰਦਾ ਉਹ, ਐ ਨਹੀਂ ਮੈਨੂੰ ਕਹਿੰਦਾ, ਐ ਤਾਂ ਉਹਨੂੰ ਪਤਾ ਵੀ ਆਰ ਪਰਿਵਾਰ ਆਪਦਾ ਆਪਣਾ ਇੱਕ ਘਰ ਬਣਿਆ, ਐ ਨਹੀਂ ਕਹਿੰਦਾ ਉਹ, ਐ ਸਿਆਣਾ ਬੰਦਾ, ਬਾਹ ਨਹੀਂ ਤੇਰੇ।
ਦੱਸ ਨਾ। ਲੈ, ਬੰਦੇ ਦਾ ਕੀ ਪਤਾ ਹੁੰਦਾ ਕਦੋਂ ਬਦਲ ਜੇ। ਮੇਰੀ ਗੱਲ ਸੁਣ।
ਹਾਂ।
ਹੁਣ ਬਹੁਤ ਟਾਈਮ ਹੋ ਗਿਆ ਬੈਠੀ ਨੂੰ, ਮੈਂ ਵੀ ਚਲਦੀ ਆ ਘਰੇ।
ਉਹ ਕੋਈ ਨਹੀਂ ਬਾਗ ਜੀ, ਉਹ ਆ ਗਿਆ ਜੀ।
ਉਹ ਦੇਖ, ਫੇਰ ਆ ਗਿਆ।
ਉਹ ਉਹ ਜਾ ਜੀ ਜਰਾ ਉਹ ਗੇਬੋ ਨਾਲ ਗੱਲ ਕਰੋ, ਤੂੰ ਬੜਾ ਹੀ ਜਾਣਾ ਯਾਰ, ਫਿਰ ਉਹੀ ਗੱਲ ਕਾ ਸਿਆਣਾ ਬਿਨਾ।
ਕਿਉਂ, ਕੀ ਗੱਲ ਆ?
ਤੂੰ ਸੋਹਣਾ ਲੱਗਦਾ ਭਾਈ ਕੋਲੇ ਮਸ਼ੂਕ ਬੈਠੀ ਉੱਤੇ ਤੂੰ ਆਈ।
ਤੂੰ ਸੋਹਣਾ ਲੱਗਦਾ, ਅਸੀਂ ਪਿਓ ਪੁੱਤ ਬਾਣਾ ਚ ਭਾਲਦੇ ਫਿਰਦੇ ਤੈਨੂੰ।
ਆਪਦੇ ਘਰੇ ਹੀ ਬੈਠੇ ਯਾਰ, ਘਰੇ ਰੌਲਾ ਪਾਈ ਜਾਂਦਾ, ਉਹ ਤਾਂ ਜੰਗਲ ਲੱਗੀ ਆ, ਤੈਨੂੰ ਰੌਲੇ ਦੀ ਆ ਯਾਰ।
ਘਰੇ ਬੈਠੇ ਆ। ਹਾਂ, ਤੇ ਇੱਧਰ ਤੂੰ ਲਾ ਰੱਖੀ ਹੈ ਜੰਗ।
ਮੈਂ ਕਦੀ ਲੜ ਕੇ ਸਿਆਣੇ ਬੰਦੇ ਵਿਚਾਰੀ ਦੁੱਖ ਸੁੱਖ ਕਰਦੀ ਆ।
ਹਾਂ, ਕੈ ਕੈ ਵਾਰੀ ਲੜ ਲਈ, ਦੋ ਵਾਰੀ ਕਿ ਤਿੰਨ ਵਾਰੀ?
ਕਦੀ ਲੜਦੀ?
ਦਾ ਕਰਦੇ ਦੁੱਖ ਸੁੱਖ ਦਿਨੇ ਨਹੀਂ ਹੁੰਦਾ।
ਕੋਈ ਬਾਹਰ ਬੈਠ ਯਾਰ।
ਕੋੜਾ ਬਾਹਰ ਸਾਲਾ ਬਾਹਰ ਦਾ ਮੈਂ ਬਾਰੀ ਲਾਊਂ ਮੈਂ।
ਉਹ ਜਦ ਕਦੀ ਬਾਰੀ ਪਾਣੀ ਵੱਢਣਾ, ਪਰਿਵਾਰ ਆਪਦਾ ਮੇਰਾ ਯਾਰ।
ਕੋਹਦਾ ਪਰਿਵਾਰ ਹੈ ਤੇਰਾ? ਕਿਹੜਾ ਕਰੇ ਵਾ ਭਰਾ ਲੈ ਦਿਖਾ ਮੈਨੂੰ।
ਭਰਿਆ ਚਾਰ ਬੰਦੇ ਪੁਲਿਸ ਦੇ ਬਾਹਰ ਖੜੇ
ਐਂ ਦਾ-
ਕਰ ਦਿੱਤਾ ਏਡਾ ਗਵਰਨਮੈਂਟ ਨੇ ਕ- ਝੋਲੇ ਚ ਪਾਇਆ ਫਿਰ ਨਮਾਰੀ ਚ।
ਲਿਆ ਦਿਖਾ। ਤਾਂ ਅੱਛਾ, ਕੱਢ ਲਾ ਤੇ ਮਾਰੀ ਚੋਂ।
ਪੁਲਿਸ ਕੋਟ ਕੋਟ ਗਾ ਪਾਉ ਮਾਰਾ ਪੁਲਿਸ ਪਾਈ ਕਰੇ ਰਾਜੀ ਨਾਲੇ ਉਹ ਤੂੰ ਕਦਾ ਅੰਦਰ ਬੜੀ ਜੰਨਾ ਯਾਰ।
ਹਾਂ, ਵੜਨਾ ਨਹੀਂ ਮੈਂ, ਮੇਰੀ ਵਾਰੀ ਹੈ, ਮੈਂ ਤੂੰ ਮਨੀ
ਨਹੀਂ ਬਾਰੀ ਤੂੰ ਦਿਨੇ ਤੱਕ ਨਾ ਮਛਾਣਾ ਜੀ, ਤੂੰ ਚੰਦ ਨੇ ਆਏ ਗੰਦ ਪਾਤਾ ਜੀ, ਮੈਂ ਗਵਾਹ ਕਦਾ ਘਰ ਪੱਟਤਾ ਹੁਣ ਹੁਣ ਠੀਕਰੀ ਤੇ।
ਤੂੰ ਤੂੰ ਕਿ- ਤੂੰ ਨਹੀਂ ਕਹਿੰਦਾ ਸੀ ਕਿ ਮੈਂ ਤਾਂ ਗਿੱਲੇ ਗੋਹੇ ਤੇ ਪੈਰ ਹੀ ਨਹੀਂ ਧਰਿਆ।
ਮੇਰਾ ਤਾਂ ਛੜਾ ਬੰਦਾ ਯਾਰ।
ਬੜਾ ਬਣ ਕਿ ਮੇਰਾ ਨਹੀਂ ਜੀ ਕਰ ਮੇਰਾ ਮੇਰਾ ਨਹੀਂ ਜੀ ਕਰਦਾ।
ਇਹ ਤਾਂ ਵਿਚਾਰੀ ਯਾਰ ਪਰ ਕਾਹਦਾ ਕੀ ਕਰਦਾ ਤੇਰਾ ਯਾਰ?
ਕਰਦਾ ਮੇਰਾ ਵੀ।
ਮਰੀ ਜਾਂਦਾ ਯਾਰ, ਤੂੰ ਬਾਹਰ ਨੂੰ ਚੱਲ। ਹਾਂ, ਨਹੀਂ ਕੁਛ ਕਹਿਣਾ, ਉਧਰ ਰੱਖ ਲਈ ਜਾਂਦਾ ਓਏ।
ਮੈਂ ਜਾਣੀ ਆ।
ਕੀ?
ਹੈ ਫਿਰ ਉਹੀ ਗੱਲ।
ਹੱਥ ਹੀ ਲਾਇਆ ਕੋਈ ਬ-
ਕੋਈ ਬਾਈ ਆਏ ਨਹੀਂ ਤਾਂ ਊਂ ਹੀ ਮਰੀ ਨਾ ਕਮਲਾ। ਉਹ ਤੂੰ ਚੱਲ ਓਏ, ਮੱਗ ਵਾਲਿਆਂ ਤੇ ਮਰੂ ਜਰ ਕਰ ਲਿਆ ਉਹਦਾ ਕਰੀ ਜਾਂਦਾ ਯਾਰ, ਉਹ ਕਨੀ ਗੱਲ ਕਰਾ ਦੂ, ਗੇਬੋ ਨਾਲ ਕਰਾ ਦੂ।
ਕਦੇ ਨਾਲ ਮਰੇਗਾ ਜਬੜਿਆਂ ਚ? ਹੈ?
ਗੇਬੋ ਨਾਲ ਗੱਲ ਕਰਾ।
ਮੈਂ ਤਾਂ ਇਹਦੇ ਨਾਲ ਹੀ ਕਰੂੰ।
ਇਹਦੇ ਉਹਦੇ ਨਾਲ ਨਹੀਂ, ਸਾਡਾ ਉਹਦਾ ਕਰੇ ਬਾਪਰੇ ਫੁੱਟ ਮਾਰ ਲਈ
ਕੌਣ ਆਪਣੇ ਬਾਬਾ ਸਾਲਾ ਫੁੱਟ ਮਾਂ ਦਾ।
ਕੋਟ ਚ ਫੁੱਟ ਮਾਰ ਟਿਕਾ ਟਿਕਾ ਯਾਰ।
ਕੋਰਟ ਮੈਰਿਜ ਕਰਾ ਰੱਖੀ ਆ, ਪਰ ਲੋਕ
ਆ ਮਰੀ ਜੰਨਾ।
ਅੱਛਾ।
ਚੋਰੀਆਂ ਕਰਾ ਰੱਖੀ ਆ।
ਅਸੀਂ ਚੋਕ ਮੈਚ ਕਰਾਈ ਆ ਉੱਥੇ, ਦੋ ਗੱਡੀਆਂ ਪੁਲਿਸ ਦੀਆਂ ਬਾਹਰਾਂ ਚ, ਮਰੀ ਜੰਨਾ।
ਜੇ ਫਿਰ ਕਿੱਥੇ ਆ ਪੁਲਿਸ ਲੈ ਬੋਲ ਮਾਰ।
ਕਿੱਲਾ ਬਾਹਣ ਦਾ ਨਾਮ ਕਰਾਈ ਬੈਠਾ ਮੈਂ।
ਆ ਜਾਓ ਮੁਲਾਜ਼ਮੋ, ਅੰਦਰ ਹੀ ਆ ਜਾਓ।
ਉਹ ਜਮਲਾਈ ਮੰਗਰ ਫਿਰ ਉਹ ਰੌਲਾ ਪਾਇਆ ਕਿ ਬਿੰਦ ਕੋਲੋਂ ਪਾਲਾ ਮੈਂ ਸਿਆਣੇ ਬਣੇ ਸੋਹਣੇ ਲੱਗਦੇ ਆਂ।
ਹੋਰ ਉਹਨਾਂ ਨਾਲੇ ਗਈ ਨਾ ਬਾਹਰ ਖੜੇ ਆ। ਪਾਲੇ ਨੂੰ ਤਾਂ ਸੱਦ ਲੈਣਾ ਮੈਂ।
ਪਾਨ ਨੂੰ ਜਦੋਂ ਗੱਲ ਕਰਦਾ ਉਹ ਨਹੀਂ ਸਿਆਣੇ ਬਣੇ, ਫਿਰ ਵੀ ਪਿਓ ਚਾਚੇ ਤਾਂ ਸੰਗ ਹੁੰਦੀ, ਉਹਦੇ ਕਰੀ ਜਾਂਦਾ ਯਾਰ।
ਨਾਲੇ ਕਹੀ।
ਤੂੰ ਸਿਆਣਾ ਬਣ, ਮੈਂ ਤਾਂ ਬਾਹਰ ਜਾ, ਕੋਈ ਫਾਇਦਾ ਨਹੀਂ।
ਅੱਛਾ, ਮੈਂ ਸਿਆਣਾ ਬਣਾ, ਤੂੰ ਨਾ ਬਣੀ।
ਉਹ ਯਾਰ ਰਾਤ ਜੰਗ ਕੋਈ
ਮੈਂ ਤਾਂ ਭਰਾ ਇੱਥੇ ਰੌਲਾ ਪਾਉਂਗਾ।
ਇਹਨੂੰ ਐ ਕਹਿ।
ਨਾ ਜਾਣੀ ਕੋਈ ਬੰਬ ਟਿਕ ਪਿਆ, ਅਗਲਾ ਕੋਈ ਦੋਨੇ ਭਾਈ ਬੁੜੀ ਕੋਲ
ਬੰਬਾ।
ਮਰ ਗਿਆ ਭੈਣ ਜੱਲ ਨਾ ਠੂ ਕੁੰਡੀ ਤੇ।
ਹਾਂ, ਤੂੰ ਨਹੀਂ ਮਰਿਆ।
ਜੇ।